ਜਿੰਨਾ ਚਿਰ ਤੁਹਾਡਾ ਕੋਈ ਮੰਤਰੀ ਪੈਦਾ ਨਹੀਂ ਹੁੰਦਾ, ਤੁਹਾਡੇ ਨਾਲ ਖੜਾ ਕੋਈ ਮੰਤਰੀ? ਖੜਾ ਕੋਈ ਮੰਤਰੀ? ਤੇ ਵੋਟਾਂ ਕਿਹਨੂੰ ਪਾਈਆਂ ਸੀ? ਮੀਤ ਹੇਅਰ ਨੂੰ ਪਾਈਆਂ ਸੀ ਨਾ? ਸਿਮਰਜੀਤ ਨੂੰ ਪਾਈਆਂ ਸੀਗੀਆਂ? ਬਾਦਲਾਂ ਨੂੰ ਪਾਈਆਂ ਸੀਗੀਆਂ? ਤੁਸੀਂ ਲੋਕ ਗੁਲਾਮ ਹੋ ਤੇ ਗੁਲਾਮ ਹੀ ਰਹੋਗੇ ਜਿੰਨਾ ਚਿਰ ਤੁਸੀਂ ਆਪਣਾ ਰਾਜ ਭਾਗ ਹਾਸਲ ਨਹੀਂ ਕਰਦੇ। 76 ਸਾਲ ਹੋ ਗਏ ਜੱਟ ਨੂੰ ਰਾਜ ਕਰਦੇ ਨੂੰ ਤੁਹਾਡੇ ਤੇ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਚਾਚੇ ਪਿੱਛੇ ਲੱਗ ਕੇ ਵੋਟਾਂ ਦੂਸਰੇ ਨੂੰ ਪਾਉਣੇ। ਅੱਜ ਡਾਂਗਾਂ ਕਿਹਦੇ ਪੈ ਰਹੀਆਂ ਨੇ? ਤੁਹਾਡੇ ਪੈ ਰਹੀਆਂ ਨੇ। ਤੁਹਾਡੀ ਕਣਕ ਆਉਂਦੀ ਆ, ਖਾਂਦੇ ਕੌਣ ਨੇ? ਜੱਟ ਲੋਕ ਖਾਂਦੇ ਆ।
ਗੱਲ ਵੀ ਸੱਚੀ ਹੈ, ਜੱਟ ਹੀ ਖਾਂਦੇ।
ਤੁਹਾਡੀ ਪੈਨਸ਼ਨ ਆਉਂਦੀਆਂ, ਖਾਂਦੇ ਕੌਣ ਨੇ? ਉਹੀ ਖਾਂਦੇ ਨੇ।
ਗੱਲ ਵੀ ਸੱਚੀ ਹੈ, ਉਹੀ ਬੰਦਾ।
ਮੈਂ ਫੇਰ ਕਹਿ ਰਿਹਾ, ਮੈਨੂੰ ਬਹੁਤ ਜ਼ਿਆਦਾ ਗੁੱਸਾ, ਮੈਂ ਪਿੰਡਾਂ 'ਚ ਬਹੁਤ ਜ਼ਿਆਦਾ ਘੁੰਮਿਆ, ਬਟ ਸਾਡੇ ਲੋਕ ਗਦਾਰ ਨੇ। ਮੇਰੇ ਮੂੰਹ ਤੇ ਕਹਿੰਦੇ ਸੀਗੇ, ਅਸੀਂ ਤਾਂ ਇਹਨਾਂ ਨਾਲ ਵਰਤਣਾਗਾ, ਵਰਤ ਲਓ। ਉਲਟਾ ਤੁਹਾਨੂੰ ਕੁੱਟਿਆ ਵੀ, ਤੁਹਾਡੇ ਤੇ ਪਰਚਾ ਵੀ ਹੋਇਆ। ਇਹ ਨਵੀਂ ਘਟਨਾ ਨਹੀਂ, ਅੱਗੇ ਵੀ ਚੱਲੋ, ਅੱਗੇ ਵੀ ਚੱਲੋ। ਤੁਹਾਡੇ ਤੇ ਜ਼ੁਲਮ ਘਟਦੇ ਨਹੀਂ ਹੈਗੇ, ਵਧਣਗੇ। ਤੁਹਾਨੂੰ ਨਸ਼ਿਆਂ ਤੇ ਲਾਉਣਗੇ, ਤੁਹਾਡੀ ਪੜ੍ਹਾਈ ਨੂੰ ਕੀ ਕਰਨਗੇ? ਇਹ ਜ਼ੀਰੋ ਕਰਨਗੇ। ਇਹਨਾਂ ਦੀ ਸੋਚ, ਰਣਨੀਤੀ ਬਹੁਤ ਜ਼ਿਆਦਾ ਅਲੱਗ ਹੈ, ਲੇਕਿਨ ਤੁਸੀਂ ਲੋਕ ਸੁਧਰਦੇ ਨਹੀਂ, ਨਹੀਂ ਸੁਧਰਦੇ। ਸਾਡੇ ਮੁੰਡੇ ਮੈਂ ਦੇਖਿਆ ਝਾੜੂ ਦਾ ਝੰਡਾ ਚੱਕੀ ਫਿਰਨ।